ਇਹ ਆ ਮੇਰਾ ਦੇਸ਼ ਮਹਾਨ। ਕਿਉਂ ਕਿਹਾ, ਕਿਉਂ ਸ਼ਬਦ ਕਹੇ ਨੇ, ਇਹ ਵੀ ਤੁਹਾਨੂੰ ਦੱਸਦੇ ਆ। ਸਾਡੇ ਜਿਹੜੇ 30-30 ਸਾਲ ਤੋਂ ਜੇਲ੍ਹਾਂ ਦੇ ਵਿੱਚ ਸਿੰਘ ਬੰਦ ਨੇ, ਉਹਨਾਂ ਲਈ ਕੋਈ ਪਰੋਲ ਨਹੀਂ, ਕੋਈ ਰਿਹਾਈ ਨਹੀਂ। ਜੇ ਉਹਨਾਂ ਦਾ ਕੋਈ ਮਾਤਾ ਪਿਤਾ ਜਾਂ ਕੋਈ ਭਰਾ ਚੜ੍ਹਾਈ ਕਰ ਜਾਵੇ ਤਾਂ ਸਿਰਫ ਅੱਧੇ ਘੰਟੇ ਦੀ ਜਿਹੜੀ ਪਰੋਲ ਦਿੱਤੀ ਜਾਂਦੀ ਆ, ਅੱਧੇ ਪੌਣੇ ਘੰਟੇ ਦੀ। ਦੂਸਰੇ ਪਾਸੇ ਬਲਾਤਕਾਰੀ, ਡਕੈਤੀ, ਨਪੁੰਸਕ ਬਣਾਇਆ ਜਿਹਨੇ ਆਪਣੇ ਚੇਲਿਆਂ ਨੂੰ, ਬਲਾਤਕਾਰੀ ਤੇ ਕਾਤਲ ਦਾ ਜਿਹਦੇ ਮੁਕੱਦਮਾ ਚੱਲ ਰਿਹਾ ਗਾ, ਬੀਜੇਪੀ ਦੀ ਮਹਿਮਾ ਸਦਕੇ, ਮਿਹਰਬਾਨੀ ਸਦਕਾ ਜਿਹੜਾ ਕਿ 8 ਸਾਲਾਂ ਬਾਅਦ ਘੱਟੋ ਘੱਟ 15-20 ਵਾਰੀ ਪਰੋਲ ਤੇ ਜਿਹੜਾ ਆ ਚੁੱਕਿਆ ਗਾ। ਹੁਣ ਸੁਨਿਆਰੀਆ ਜੇਲ੍ਹ ਚੋਂ ਨਿਕਲ ਚੁੱਕਿਆ ਗਾ। ਸਾਧ ਕੀ ਸਾਨ, ਸਾਹ ਨਿਕਲ ਚੱਲਿਆ ਗਾ ਸੁਨਿਆਰੀਆ ਜੇਲ੍ਹ ਚੋਂ। ਪਾਸੇ ਹਟ ਜਾਓ ਮਾੜਾ ਜਿਹਾ, ਜਰਾ ਕਿ ਗੌਰ ਫਰਮਾਉਣਾ। ਪ੍ਰੇਮਣਾਂ ਵੱਡੀ ਗਿਣਤੀ ਵਿੱਚ ਉਡੀਕ ਕਰਦੀਆਂ ਸੀ, ਕਿਉਂਕਿ ਉਹਨਾਂ ਦਾ ਜੀ ਨਹੀਂ ਲੱਗਦਾ ਸੀ। ਉਹਨਾਂ ਦਾ ਭਾਪਾ ਅੱਜ ਜੇਲ੍ਹ ਤੋਂ ਬਾਹਰ ਆ ਗਿਆ। ਸੌਦਾ ਸਾਧ ਕਹਿ ਦਿਓ, ਸੌਦਾ ਸਾਨ ਕਹਿ ਦਿਓ, ਬਰਾਬਰ ਇੱਕ ਹੀ ਆ। ਹੁਣ ਕਈ ਦਿਨ ਖੁਰਦੂ ਪਾਊਗਾ, ਮਿੱਟੀ ਪੱਟੂਗਾ, ਧੂੜਾਂ ਪੱਟੂਗਾ ਤੇ ਜਿਹੜਾ ਗੁਫਾ ਦਾ ਬਾਰ ਆ 24 ਘੰਟੇ ਖੁੱਲ੍ਹਾ ਗਾ, ਖੁੱਲ੍ਹਾ ਸੱਦਾ ਦਿੱਤਾ ਜਾਂਦਾ ਗਾ ਕਿ ਭਾਈ ਕੋਈ ਪ੍ਰੇਮੀ ਪ੍ਰੇਮਣ ਜਿਹੜਾ ਕਿ ਦਰਸ਼ਨ ਕਰ ਸਕਦਾ ਗਾ ਅੰਦਰ ਆ ਕੇ ਗੁਫਾ ਦੇ। ਉਹ ਗਾਹਾਂ ਦੇਖਣਾ ਕਿ ਕੀ ਕੁਛ ਹੁੰਦਾ ਗਾ। ਬੜਾ ਵੱਡਾ ਦੁੱਖ ਲੱਗਦਾ ਗਾ ਜਦੋਂ ਸਾਡੇ ਸਿੰਘਾਂ ਨੂੰ, ਬੰਦੀ ਸਿੰਘਾਂ ਨੂੰ 2 ਨੰਬਰ ਦੇ ਸਾਨੂੰ ਸ਼ਹਿਰੀ ਮੰਨਿਆ ਜਾਂਦਾ, ਬਲਾਤਕਾਰ ਵਰਗੇ ਜਿਹੜੇ ਨੇ ਤੇ ਸੰਗੀਨ ਦੋਸ਼ ਹੋਣ, ਸੰਗੀਨ ਦੋਸ਼ ਹੋਣ, ਉਹ ਪਰੋਲਾਂ ਤੇ ਆ ਸਕਦੇ ਆ। ਤੇ ਹੁਣ ਸਿੱਧਾ ਕਿੱਥੇ ਗਿਆ? ਪਹਿਲਾਂ ਤਾਂ ਰੱਖਦੇ ਸੀ ਯੂਪੀ ਦੇ ਕੋਈ ਆਸ਼ਰਮ ਦੇ ਵਿੱਚ ਆ, ਬੰਗਲੇ ਦੇ ਵਿੱਚ ਆ। ਹੁਣ ਸਿੱਧਾ ਸਰਸੇ ਡੇਰੇ ਆ ਗਿਆ, ਜਿੱਥੋਂ ਗਿਆ ਸੀ ਉੱਥੇ ਮੁੜ ਵਾਪਸ ਆ ਗਿਆ। ਹੁਣ ਜਿਹੜਾ ਹੈਗਾ ਬਹੁਤ ਵੱਡਾ ਖੁਲਾਸਾ ਹੋਣ ਜਾ ਰਿਹਾ ਹੈਗਾ। ਬੀਜੇਪੀ ਦੀ ਤੇ ਆਮ ਆਦਮੀ ਪਾਰਟੀ ਦੀ ਦਿੱਲੀ ਦੇ ਵਿੱਚ ਚੋਣਾਂ ਨੇ, ਉਹਨੂੰ ਲੈ ਕੇ ਜਿਹੜਾ ਕਿ ਬੀਜੇਪੀ ਵੱਲੋਂ ਇੱਕ ਸਾਹਣ ਜਿਹੜਾ ਹੈਗਾ ਸੱਦਿਆ ਗਿਆ ਗਾ। ਵੋਟਾਂ ਲੈਣ ਦੀ ਖਾਤਰ ਕੀ ਕੀ ਕਰਦੇ ਨੇ ਇਹ ਲੋਕ। ਨਾ ਇਹ ਲੋਕ ਵੇਖਦੇ ਨੇ ਕਿ ਸਾਡੇ ਗੁਰੂ ਗੋਬਿੰਦ ਸਿੰਘ ਦੀਆਂ ਨਕਲਾਂ ਕੀਤੀਆਂ ਇਸ ਦੁਸ਼ਟ ਨੇ, ਇਸ ਪਾਪੀ ਨੇ ਗੁਰੂ ਗ੍ਰੰਥ ਸਾਹਿਬ ਦੀਆਂ ਅਨੇਕਾਂ ਬੇਅਦਬੀਆਂ ਕੀਤੀਆਂ। ਭਗਵੰਤ ਮਾਨ ਕਹਿੰਦਾ ਸੀ ਮੈਂ ਵਾਰੰਟ ਤੇ ਲਿਆਉਂਗਾ, ਮੈਂ ਉਹਨੂੰ ਫਾਂਸੀ ਟੰਗ ਦੂੰਗਾ, ਫਾਹੇ ਟੰਗ ਦੂੰਗਾ, ਮੈਂ ਪ੍ਰਦੀਪ ਕਲੇਰ ਦੇ ਬਿਆਨ ਲੈ ਲਏ। ਵਾਹ ਵੀ ਵਾਹ ਭਗਵੰਤ ਮਾਨ ਸਿੰਘ, ਕਿੱਥੇ ਰਹਿ ਗਈ ਤੇਰੀ ਪੁਲਿਸ ਆ ਭਗਵੰਤ ਮਾਨਾ, ਕਿੱਥੇ ਰਹਿ ਗਿਆ ਤੂੰ? ਅੱਜ ਤੇਰੀ ਹਿੱਕ ਤੇ ਚੜ੍ਹ ਕੇ ਨੱਚੂਗਾ ਇਹੀ ਸੌਦਾ ਸਾਧ। ਦਿੱਲੀ ਦੇ ਵਿੱਚ ਵੋਟਾਂ ਨੇ ਤੁਹਾਡੀਆਂ ਤੇ ਬੀਜੇਪੀ ਦੀਆਂ, ਟੱਕਰ ਚੱਲ ਰਹੀ ਆ ਅਰਵਿੰਦ ਕੇਜਰੀਵਾਲ ਤੇ ਬੀਜੇਪੀ ਦੀ, ਤੇ ਅੱਜ ਤੁਹਾਡੀਆਂ ਵੋਟਾਂ ਨੂੰ ਖੌਰਾ ਲਾਉਣ ਦੇ ਵਾਸਤੇ ਸਾਹਣ ਬਾਹਰ ਆ ਗਿਆ ਤੇ ਹੁਣ ਤੁਹਾਨੂੰ ਇਹ ਭੁਗਤਣਾ ਪਵੇਗਾ। ਜੇਕਰ ਰਹਿੰਦੇ ਹੋਏ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਇਨਸਾਫ ਦਿੱਤਾ ਹੁੰਦਾ ਸਿੱਖਾਂ ਨੂੰ, ਤਾਂ ਤੁਸੀਂ ਵੀ ਦੁਬਾਰੇ ਜਿਹੜਾ ਆ ਜਾਣਾ ਸੀ, ਪਰ ਹੁਣ ਲੱਗਦਾ ਕਿ ਅਕਾਲੀਆਂ ਵਾਂਗੂ ਤੁਹਾਡਾ ਵੀ ਜਿਹੜਾ ਪੱਤਾ ਸਾਫ਼ ਹੋਈ ਲੈ, ਕਿਉਂਕਿ ਸਿੱਖਾਂ ਦਾ ਜਿਹੜਾ ਮਨ ਆ ਜਾਂ ਸਿੱਖ ਨੇ, ਉਹਨਾਂ ਨੂੰ ਪੁੱਛ ਕੇ ਦੇਖੋ, ਇਹੀ ਹਨੀਪ੍ਰੀਤ ਆ ਤੇ ਜਿਹੜਾ ਡੇਰਾ ਸੌਦਾ ਸਾਧ ਆ, ਜਾਂ ਆਪਾਂ ਸਾਹਣ ਕਹਿ ਲਈਏ ਇਹਨੂੰ, ਇਹਨਾਂ ਨੇ ਹੁਕਮ ਦਿੱਤਾ ਸੀ ਕਿ ਗੁਰੂ ਗ੍ਰੰਥ ਸਾਹਿਬ ਦੀਆਂ ਕਰੋ ਬੇਅਦਬੀਆਂ, ਅਸੀਂ ਤੁਹਾਡੇ ਪਿੱਛੇ ਖੜ੍ਹੇ ਆ, ਤੁਹਾਨੂੰ ਕੋਈ ਹੱਥ ਨਹੀਂ ਲਾਊਗਾ। ਠੀਕ ਆ ਕਿ ਭਾਈ ਕਈ ਸਿੰਘ ਨੇ ਜਿਨ੍ਹਾਂ ਨੇ ਸੋਧਾ ਲਾ ਦਿੱਤਾ ਤੇ ਉਹ ਸਿੰਘ ਚੜ੍ਹਦੀ ਕਲਾ ਵਾਲੇ ਨੇ। ਤੇ ਸਰਕਾਰਾਂ ਤੋਂ ਕੀ ਲਈ ਬੈਠੇ ਹੋ ਤੁਸੀਂ ਆਸਾਂ? ਸਰਕਾਰਾਂ ਤੁਹਾਡੇ ਮੁਤਾਬਕ ਕੀ ਫੈਸਲੇ ਸੁਣਾਉਣਗੀਆਂ? ਉਹ ਸੁਖਬੀਰ ਬਾਦਲ ਜਿਹੜਾ ਰੱਖਿਆ ਕਰਦਾ ਰਿਹਾ ਇਹਨਾਂ ਸਾਧਾਂ ਦੀ, ਰੱਖਿਆ ਕਰਦਾ ਰਿਹਾ ਇਹਨਾਂ ਦੇ ਬੁੱਤਾਂ ਦੀ, ਇਹਨਾਂ ਦੇ ਲਾਏ ਪੋਸਟਰਾਂ ਦੀ ਪੁਲਿਸ ਰੱਖਿਆ ਕਰਦੀ ਰਹੀ ਆ, ਰੱਖਿਆ ਕਰਦਾ ਰਿਹਾ ਸੁਖਬੀਰ ਬਾਦਲ, ਜਿਨ੍ਹਾਂ ਨੇ ਬੇਅਦਬੀਆਂ ਕੀਤੀਆਂ, ਉਹਨਾਂ ਨੂੰ ਘਰਾਂ ਦੇ ਵਿੱਚ ਪਾਲਦਾ ਰਿਹਾ ਕਿ ਸਾਡੀ ਸਰਕਾਰ ਬਣ ਜੇ, ਪਰ ਸਰਕਾਰ ਫੇਰ ਨਾ ਬਣੀ। ਸੌਦੇ ਸਾਧ ਨੂੰ ਮਾਫ ਕਰਵਾਤਾ ਜਥੇਦਾਰਾਂ ਤੋਂ, ਆਪੇ ਲਿਖ ਕੇ ਚਿੱਠੀ, ਸਾਰਾ ਕੁਝ ਆਪੇ ਢਕਵੰਜ ਰਚਿਆ ਤੇ ਸੌਦੇ ਸਾਧ ਨੂੰ ਮਾਫੀ ਦਿੱਤੀ। ਜਦੋਂ ਖਾਲਸਾ ਪੰਥ ਖੜ੍ਹਾ ਹੋ ਗਿਆ ਤੇ ਫਿਰ ਵਾਪਸ ਲੈ ਲਈ ਮਾਫੀ। ਹੁਣ ਸਾਰੇ ਗੁਨਾਹ ਨੇ ਜਿਹੜੇ ਉਹ ਸੁਖਬੀਰ ਬਾਦਲ ਨੇ ਸ੍ਰੀ ਅਕਾਲ ਤਖਤ ਸਾਹਿਬ ਅੱਗੇ ਜਾ ਕੇ ਕਬੂਲ ਲਏ ਕਿ ਜਿਹੜਾ ਡੇਰਾ ਪ੍ਰੇਮੀਆਂ ਦੀ ਜਿਹੜੀ ਪੁਸ਼ਤ ਪਨਾਹ ਉਹਨਾਂ ਨੇ ਕੀਤੀ ਆ ਤੇ ਜੋ ਬੇਅਦਬੀਆਂ ਹੋਈਆਂ ਸਾਰਾ ਪਤਾ ਸੀ ਉਹਨਾਂ ਨੂੰ, ਪਰ ਉਹਨਾਂ ਨੇ ਜਾਣ ਬੁੱਝ ਕੇ ਡੇਰਾ ਮੁਖੀ ਨੂੰ ਤੇ ਉਹਨਾਂ ਜਿਹੜੇ ਕਿ ਉਹਦੇ ਪ੍ਰੇਮੀ ਨੇ, ਲੁਟੇਰੇ ਨੇ, ਉਹਨਾਂ ਨੂੰ ਫੜਿਆ ਨਹੀਂ ਗਿਆ। ਤੇ ਦੂਸਰੀ ਗੱਲ, ਸੌਦੇ ਸਾਧ ਨੂੰ ਮਾਫੀ ਦੇ ਕੇ 91,000 ਦੇ ਇਸ਼ਤਿਹਾਰ ਛਪਾ ਦਿੱਤੇ। ਗੁਰੂ ਗੋਬਿੰਦ ਸਿੰਘ ਦੀ ਕੀਤੀ ਨਕਲ ਪਾ ਕੇ ਪੋਸ਼ਾਕ ਕਰਨ ਦੀ ਕੀਤੀ ਕੋਸ਼ਿਸ਼, ਉਹਦਾ ਮੁਕੱਦਮਾ ਵੀ ਰਫਾ ਦਫਾ ਕਰਵਾ ਦਿੱਤਾ। ਇਹ ਸੀ ਪੰਥਕ ਸਰਕਾਰ ਦੀਆਂ ਕਰਤੂਤਾਂ, ਇਹਨੂੰ ਕਹਿੰਦੇ ਆ ਪੰਥਕ ਸਰਕਾਰ ਦੀਆਂ ਕਰਤੂਤਾਂ। ਕੈਪਟਨ ਅਮਰਿੰਦਰ ਸਿੰਘ ਆਇਆ, 5 ਸਾਲ ਸਰਕਾਰ ਰਹੀ, ਡੱਕਾ ਨਹੀਂ ਤੋੜਿਆ। ਮਹਿਲਾਂ ਦੇ ਵਿੱਚ ਲੈ ਕੇ ਉਹ ਜਨਾਨੀ ਨੂੰ ਜਿਹੜਾ ਕਿ ਉਹ ਪਾਕਿਸਤਾਨ ਦੀ ਤੁਰਿਆ ਫਿਰਦਾ ਰਿਹਾ, ਸੀਤਾ ਫਲ ਖਵਾਉਂਦਾ ਰਿਹਾ ਉਹਨੂੰ, ਤੇ ਕਦੇ ਬਾਹਰ ਨਹੀਂ ਆ ਕੇ ਦੇਖਿਆ। ਤੇ ਉਸ ਤੋਂ ਬਾਅਦ ਚਰਨਜੀਤ ਸਿੰਘ ਚੰਨੀ ਮੁੱਖ ਮੰਤਰੀ ਬਣਦਿਆ, ਥੋੜ੍ਹਾ ਘਣਾ ਕੁਛ ਆਵਾਜ਼ ਉਠਾਉਂਦਾ, ਵਧੀਆ ਬੰਦਾ। ਜਿਹੜਾ ਬੰਦਾ ਠੀਕ ਹੋਊ ਉਹਨੂੰ ਠੀਕ ਕਹਾਂਗੇ, ਜਿਹੜਾ ਗੁੰਡਾ ਹੋਊ ਉਹਨੂੰ ਗੁੰਡਾ ਕਹਾਂਗੇ, ਜਿਹੜਾ ਲਗਾੜਾ ਹੋਊ ਉਹਨੂੰ ਲਗਾੜਾ ਕਹਾਂਗੇ।
ਫਿਰ ਆਈ ਆ ਆਮ ਆਦਮੀ ਪਾਰਟੀ ਦੀ ਸਰਕਾਰ, 92 ਐਮਐਲਏ ਦਿੱਤੇ ਆ ਲੋਕਾਂ ਨੇ। ਅਰਵਿੰਦ ਕੇਜਰੀਵਾਲ ਦਾ ਨਾਅਰਾ ਸੀ ਕਿ ਮੈਂ 24 ਘੰਟਿਆਂ ਦੇ ਵਿੱਚ ਬੇਅਦਬੀ ਵਾਲਿਆਂ ਨੂੰ, ਦੋਸ਼ੀਆਂ ਨੂੰ ਫਾਂਸੀ ਟੰਗ ਦਾਂਗਾ। 3 ਸਾਲ ਹੋ ਗਏ, ਮਾਰਚ ਦੇ ਵਿੱਚ ਪੂਰੇ 3 ਸਾਲ ਹੋ ਜਾਣਗੇ ਸਰਕਾਰ ਨੂੰ। ਦੱਸੋ ਵੀ ਕਿਹੜਾ ਬੇਅਦਬੀ ਵਾਲਾ ਫਾਹੇ ਟੰਗਿਆ? ਕਿਸੇ ਬੇਅਦਬੀ ਵਾਲੇ ਨੂੰ ਸਜ਼ਾ ਦਿੱਤੀ ਆ ਭਗਵੰਤ ਮਾਨ ਜੀ? ਪ੍ਰਦੀਪ ਕਲੇਰ ਨੇ ਖੁਲਾਸੇ ਕੀਤੇ ਕਿ ਹਨੀਪ੍ਰੀਤ ਤੇ ਜਿਹੜਾ ਸੌਦਾ ਸਾਧ ਸਾਹਣ ਜਿਹੜਾ ਹੁਣ ਵਾਪਸ ਇੱਥੇ ਆਇਆ ਡੇਰੇ ਦੇ ਵਿੱਚ, ਇਹਨੇ ਸਾਰਾ ਕੁਝ ਕੀਤਾ ਤੇ ਕਰਾਇਆ। 40 ਮੈਂਬਰ ਸੀ ਜਿਹੜੇ ਇਹਨਾਂ ਦੇ, ਤੇ ਉਹਨਾਂ ਨੇ ਜਿਹੜਾ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਕੀਤੀਆਂ ਤੇ ਕਰਵਾਈਆਂ ਇਹਨਾਂ ਦੋਨਾਂ ਨੇ। ਮੌੜ ਬੰਬ ਬਲਾਸਟ ਹੁੰਦਾ, ਬੰਬ ਧਮਾਕਾ ਹੁੰਦਾ ਕਾਰ ਦੇ ਵਿੱਚ, ਕਈ ਨੌਜਵਾਨ ਮਾਰੇ ਜਾਂਦੇ ਆ, ਕਈ ਅਜੇ ਵੀ ਜ਼ਿੰਦਗੀ ਤੇ ਮੌਤ ਨਾਲ ਤੜਫ ਰਹੇ ਆ। ਤੇ ਕਹਿੰਦੇ ਉਹ ਸਾਰੀ ਕਾਰ ਆ ਜਿਹੜੀ ਪੇਂਟ ਹੋ ਕੇ ਸੌਦਾ ਸਾਧ ਜਾਣੀ ਕਿ ਸਰਸੇ ਡੇਰੇ ਦੇ ਵਿੱਚੋਂ ਆਈ ਸੀ, ਵਿੱਚ ਬੰਬ ਬਲਾਸਟ ਹੁੰਦਾ ਗਾ। ਅੱਜ ਜਿਹੜੇ ਬੰਬ ਬਲਾਸਟ ਹੋ ਰਹੇ ਨੇ ਪੰਜਾਬ ਦੇ ਵਿੱਚ, ਅੱਜ ਬੇਦੋਸ਼ੇ ਨੌਜਵਾਨਾਂ ਨੂੰ ਮਾਰਿਆ ਜਾ ਰਿਹਾ, ਗਰੀਬ ਘਰ ਦੇ ਨੌਜਵਾਨਾਂ ਨੂੰ ਮਾਰਿਆ ਜਾ ਰਿਹਾ। ਇਹਦਾ ਹੱਥ ਵੀ ਜਿਹੜਾ ਸਰਸੇ ਕੰਨੀ ਵੱਧ ਹੈਗਾ। ਪੁਲਿਸ ਇਨਵੈਸਟੀਗੇਸ਼ਨ ਕਰੇ ਤਾਂ ਹੋ ਸਕਦਾ ਕਿ ਸਰਸੇ ਦੇ ਤਾਲੇ ਹੋਰ ਖੁੱਲ੍ਹ ਜਾਣ, ਕਿਉਂਕਿ ਗੁੰਡਾ ਬੰਦਾ ਜਿਹਦੇ ਅੰਦਰ ਆ ਐਡੀ ਵੱਡੀ ਪਾਵਰ ਆ, ਜਿਹੜੀ ਬੀਜੇਪੀ ਸਰਕਾਰ ਹਿਲਾ ਸਕਦਾ, ਤੇ ਉਹਦੇ ਲਈ ਜੇਲ੍ਹਾਂ, ਉਹਦੇ ਲਈ ਕੁਛ ਵੀ ਨਹੀਂ। ਉਹ ਤਾਂ ਇੱਕ ਬਹਾਨਾ ਬਣਾਇਆ ਹੋਇਆ ਗਾ ਸਿੱਖਾਂ ਨੂੰ ਟਿਕਾਉਣ ਵਾਸਤੇ। ਅੱਜ ਉਹ ਪਰੋਲ ਤੇ ਆ ਗਿਆ, ਗਿਆ ਡੇਰੇ ਸਿੱਧਾ। ਕਹਿੰਦੇ ਜੀ ਹੁਣ ਪ੍ਰੇਮੀਆਂ ਨੂੰ ਖੁੱਲ੍ਹਾ ਸੱਦਾ ਦਿੱਤਾ ਗਿਆ। ਕਹਿੰਦੇ 24 ਘੰਟੇ ਗੁਫਾ ਦਾ ਬਾਰ ਆ ਜਿਹੜਾ ਖੁੱਲ੍ਹਾ ਰਹੂਗਾ, ਦਰਵਾਜ਼ੇ ਖੁੱਲ੍ਹੇ ਰਹਿਣਗੇ, ਪ੍ਰੇਮਣ ਆ ਸਕਦੇ ਆ, ਪ੍ਰੇਮੀ ਆ ਸਕਦੇ ਆ, ਮੌਜਾਂ ਮਾਣ ਸਕਦੇ ਆ, ਤੇ ਭਾਈ ਜਿਹੜਾ ਬਾਬੇ ਤੋਂ ਆਸ਼ੀਰਵਾਦ ਲੈਣਾ ਉਹ ਲੈ ਸਕਦੇ ਆ। ਇਹਦੇ ਵਿੱਚ ਕੋਈ, ਕਿਉਂਕਿ 8 ਸਾਲ ਹੋ ਗਏ, 8 ਸਾਲ ਬਹੁਤ ਹੁੰਦੇ ਆ। ਮੈਨੂੰ ਪਤਾ ਤੁਸੀਂ ਤਰਸੇ ਪਏ ਹੋ, ਜਲਦੀ ਜਾਓ। ਸਰਕਾਰਾਂ ਕਹਿੰਦੀਆਂ ਨੇ ਕਿ ਇਹਨਾਂ ਨੂੰ ਛੱਡਿਆ ਜਾਵੇ, ਇਹਨਾਂ ਦੇ ਜਿਹੜੇ ਵੋਟਾਂ ਨੇ, ਫਿਰ ਕਿਸ ਕਿਸ ਵੱਲ ਇਸ਼ਾਰਾ ਹੁੰਦਾ ਗਾ, ਫਿਰ ਕਿਵੇਂ ਕਮਲ ਨੂੰ ਵੋਟਾਂ ਪਾਉਂਦੀਆਂ, ਫਿਰ ਜਿਹੜੀ ਮੋਦੀ ਸਰਕਾਰ ਜਿੱਤੂਗੀ ਦਿੱਲੀ ਦੇ ਵਿੱਚ, ਆਮ ਆਦਮੀ ਪਾਰਟੀ ਸਰਕਾਰ ਹਾਰੂਗੀ। ਇਹ ਵੀ ਵੱਡਾ ਖੁਲਾਸਾ ਹੈਗਾ, ਇੱਕ ਅਹਿਮ ਰੋਲ ਆ ਜਿਹੜਾ ਸੌਦਾ ਸਾਧ ਦਾ, ਕਿਉਂਕਿ ਲੋਕਾਂ ਦਾ ਅੰਦਰ ਜਿਹੜਾ ਮਨ ਆ ਜਿਹੜਾ ਲੋਕਾਂ ਦਾ, ਉਹ ਆਪਣੇ ਆਪਣੇ ਧਰਮ ਤੋਂ ਟੁੱਟ ਚੁੱਕਿਆ ਗਾ। ਇੱਥੇ ਨਾ ਹਿੰਦੂਆਂ ਦਾ ਧਰਮ ਤੇ ਵਿਸ਼ਵਾਸ ਰਿਹਾ, ਨਾ ਸਿੱਖਾਂ ਦਾ ਰਿਹਾ। ਇਹ ਦੋ ਧਰਮਾਂ ਦਾ ਜਿਹੜਾ ਖਿਲਾਰਾ ਪਿਆ ਹੋਇਆ ਗਾ। ਬਾਕੀ ਮੁਸਲਮਾਨ ਧਰਮ ਅਜੇ ਬਚੇ ਹੋਏ ਨੇ। ਤੇ ਇੰਨੀਆਂ ਗੱਲਾਂ ਕਰਨੀ ਸੀ ਤੁਹਾਡੇ ਦੇ ਨਾਲ ਕਿ ਜਿਹੜਾ ਸਾਹਣ ਆ ਸਰਸੇ ਦੇ ਵਿੱਚ ਦੁਬਾਰੇ ਆ ਗਿਆ, ਹੁਣ ਧੂੜਾਂ ਪੱਟੂਗਾ, ਖੌਰੂ ਪੱਟੂਗਾ। ਵੇਖੋ ਕਿਵੇਂ ਰਿੰਗਦਾ, ਕਹਿੰਦੇ ਕੱਟਾ ਟਿੰਗਦਾ ਕਿੱਲੇ ਦੇ ਜ਼ੋਰ ਤੇ, ਹੁਣ ਉਹ ਗੀਤ ਗਾਊਗਾ ਇਹ। ਫਨਕਾਰ ਆ ਗਿਆ ਜਿਹੜਾ ਸਰਕਾਰਾਂ ਨੇ ਖੋਹ ਲਿਆ ਸੀ, ਉਹ ਫਨਕਾਰ ਦੁਬਾਰੇ ਵਾਪਸ ਆ ਚੁੱਕਿਆ ਗਾ। ਕਿ ਹੁਣ ਹਨੀਪ੍ਰੀਤ ਆ, ਗੇੜੇ ਕੱਢਦੀ ਫਿਰਦੀ ਆ। ਹਨੀਪ੍ਰੀਤ ਤਾਂ ਨੇੜੇ ਵਗ ਗਈ ਆ। ਤੇ ਬਾਕੀਆਂ ਦੀ ਪ੍ਰੇਮਣਾਂ ਨੂੰ ਬੇਨਤੀ ਹੈ ਕਿ ਤੁਸੀਂ ਵੀ ਆਪਣੀ ਹਾਜ਼ਰੀ ਲਵਾਓ। ਤੇ ਇਹਨਾਂ ਗੰਦੀਆਂ ਸਰਕਾਰਾਂ ਉੱਤੇ ਤੁਸੀਂ ਕੀ ਵਿਸ਼ਵਾਸ ਕਰ ਸਕਦੇ ਹੋ, ਜਿਨ੍ਹਾਂ ਦਾ ਸਿੱਖ ਕੌਮ ਦੇ ਵੈਰੀ ਬਣੇ ਹੋਏ ਨੇ ਜਿਹੜੇ ਲੋਕ ਤੇ ਸਰਕਾਰਾਂ, ਬੀਜੇਪੀ ਦੀ ਸੈਂਟਰ ਸਰਕਾਰ ਤੇ ਜਿਹੜੇ ਦਲਾਲ ਇੱਥੇ ਰੱਖੇ ਹੋਏ ਨੇ ਤੇ ਉਹ ਦਲਾਲੀਆਂ ਦਲਾਲ ਕਰ ਰਹੇ ਨੇ ਤੇ ਸਿੱਖਾਂ ਨੂੰ ਟੁੰਬਿਆ ਜਾ ਰਿਹਾ, ਚੁੰਡੀਆਂ ਵੱਢੀਆਂ ਜਾ ਰਹੀਆਂ ਕਿ ਸਿੱਖ ਬੋਲਦੇ ਆ ਕਿ ਮਰ ਚੁੱਕੇ ਆ, ਕਿ ਉਹਨਾਂ ਦੀ ਭਾਵਨਾ ਮਰ ਚੁੱਕੀ ਆ, ਇਹ ਦੇਖਿਆ ਜਾ ਰਿਹਾ। ਦੇਖਦੇ ਦੇਖਦਿਆਂ ਨੇ ਪਤਾ ਲੱਗਿਆ ਕਿ ਸਿੱਖ ਕੌਮ ਜਮਾਂ ਢਹਿ ਚੁੱਕੀ ਆ ਤੇ ਉਹ ਚੱਕ ਕੇ ਸਰਸੇ ਜੇਲ੍ਹ ਦੇ, ਸੌਰੀ, ਚੱਕ ਕੇ ਸਰਸੇ ਵਾਲੇ ਦੇ ਮਹਿਲ ਦੇ ਵਿੱਚ ਉਸੇ ਸਾਧ ਨੂੰ ਸੁੱਟ ਦਿੱਤਾ ਵੀ ਕਰ ਮੌਜਾਂ, ਕਰ ਮਸਤੀਆਂ, ਕਰ ਜਿਹੜੀਆਂ ਤੇਤੋਂ ਮਨ ਮਰਜ਼ੀਆਂ ਹੁੰਦੀਆਂ ਨੇ, ਮਨਾ ਜਿਹੜੀਆਂ ਹੋਲੀਆਂ ਤੂੰ ਮਨਾਉਣੀਆਂ ਨੇ। ਬੜਾ ਟਾਈਮ ਤੂੰ ਜੇਲ੍ਹ ਦੇ ਵਿੱਚ ਲਾ ਲਿਆ, 8 ਸਾਲ ਲਾ ਲਏ, ਬਹੁਤ ਹੁੰਦੇ ਨੇ 8 ਸਾਲ। ਇਹ ਆ ਸਾਡਾ ਭਾਰਤ ਮਹਾਨ। ਇਸ ਕਰਕੇ ਸਿੱਖ ਫਿਰ ਐਵੇਂ ਨਹੀਂ ਰੋਂਦੇ। ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰੋ, ਆਪਣੇ ਕਮੈਂਟ ਵੀ ਜਿਹੜਾ ਜ਼ਰੂਰ ਕਰੋ, ਸਰਕਾਰਾਂ ਤੱਕ ਵੀਡੀਓ ਜ਼ਰੂਰ ਪਹੁੰਚਾ ਦਿਆ ਕਰੋ ਤੇ ਸਾਡੇ ਸਿੱਖਾਂ ਤੱਕ ਇਹ ਵੀਡੀਓ ਜ਼ਰੂਰ ਪਹੁੰਚਾ ਦਿਓ, ਭਾਈ ਪ੍ਰੇਮੀਆਂ ਤੱਕ ਵੀ ਪਹੁੰਚਾ ਦਿਓ, ਹੋ ਸਕਦਾ ਕਿਸੇ ਦਾ ਫਾਇਦਾ ਹੋ ਜੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।